ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਹਾਂ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਤਿੰਨ ਲੋਕ ਸਭਾ ਸੀਟਾਂ ਦੀ। ਪੰਜਾਬ ਦੇ ਵਿੱਚੋਂ ਜਲੰਧਰ ਲੋਕ ਸਭਾ ਸੀਟ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਗੁਰਦਾਸਪੁਰ, ਇਹਨਾਂ ਸੀਟਾਂ ਦੇ ਉੱਤੇ ਟੈਕਸਟ ਪੋਲ ਸਰਵੇ ਦੇ ਵਿੱਚ ਲੋਕਾਂ ਦੀ ਕਿਸ ਤਰੀਕੇ ਦੀ ਰਾਏ ਸਾਹਮਣੇ ਆਈ ਹੈ, ਕਿਹੜੇ-ਕਿਹੜੇ ਉਮੀਦਵਾਰ ਨੇ ਜਿਹੜੇ ਉਹ ਇਹਨਾਂ ਸੀਟਾਂ ਤੋਂ ਅੱਗੇ ਚੱਲਦੇ ਨਜ਼ਰ ਆ ਰਹੇ ਨੇ ਤੇ ਕਿਹਨਾਂ ਕਿਹਨਾਂ ਦੇ ਵਿੱਚ ਮੁਕਾਬਲਾ ਹੈ, ਕਿਉਂਕਿ ਚੋਣਾਂ ਨਜ਼ਦੀਕ ਆਉਣ ਕਾਰਨ ਜਿਹੜੇ ਸਥਿਤੀ ਬਦਲ ਰਹੀ ਹੈ ਤੇ ਆਖਰੀ ਸਰਵੇ ਇਹਨਾਂ ਸੀਟਾਂ ਦੇ ਉੱਤੇ ਜਿਹੜਾ ਅਸੀਂ ਦਰਸ਼ਕਾਂ ਦੇ ਰੂਬਰੂ ਕਰਾਂਗੇ। ਪ੍ਰੋਗਰਾਮ ਦੇ ਵਿੱਚ ਇਹਨਾਂ ਸਰਵਿਸ ਦੇ ਉੱਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਸਾਹਿਬ ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ, ਦੇਸ਼ ਤੇ ਵਿਦੇਸ਼ਾਂ ਵਿੱਚ ਬੈਠੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ ਜਲੰਧਰ ਲੋਕ ਸਭਾ ਸੀਟ ਦੀ ਗੱਲ ਕਰਾਂਗੇ। ਚਰਨਜੀਤ ਚੰਨੀ ਵੀ ਇੱਥੋਂ ਮੁਕਾਬਲੇ ਦੇ ਵਿੱਚ ਨੇ ਤੇ ਕੀ ਕੁਝ ਹਾਲਾਤ ਨਜ਼ਰ ਆ ਰਹੇ ਨੇ ਤੁਹਾਨੂੰ ਜਲੰਧਰ ਸੀਟ ਤੋਂ?
ਚੱਠਾ ਸਾਹਿਬ, ਸਾਰੀ ਪਾਰਟੀਆਂ ਨੇ ਆਪਣੇ ਵੱਡੇ ਵੱਡੇ ਕੈਂਡੀਡੇਟਾਂ ਨੂੰ, ਚੰਗੇ ਅਸਰ ਰਸੂਖ ਵਾਲਿਆਂ ਨੂੰ, ਚਾਹੇ ਦੂਜੀ ਪਾਰਟੀ ਚੋਂ ਪੱਟ ਕੇ ਲਿਆਂਦੇ ਨੇ, ਹਰ ਇੱਕ ਨੂੰ ਉੱਥੇ ਜਿੱਤਣ ਲਈ ਖੜਾ ਕੀਤਾ। ਉੱਥੇ ਚਾਰੇ ਹੀ ਪਾਰਟੀਆਂ ਦੇ, congress, ਆਪ, bjp ਤੇ ਸ਼੍ਰੋਮਣੀ akalidal, ਇਹਨਾਂ ਚਾਰਾਂ ਦੇ ਕੈਂਡੀਡੇਟ ਖੜੇ ਨੇ ਤੇ ਚਾਰੇ ਹੀ ਕੈਂਡੀਡੇਟ ਦਿਨ ਰਾਤ ਇੱਕ ਹੋਈ ਹੈ, ਕਿਤੇ ਫੜ ਕੇ ਲਿਆਓ, ਕਿਤੇ ਉਹਨਾਂ ਨਾਲ ਦੋਸਤ ਮਿਨਿਸਟਰ ਪਵਾਓ, ਕਿਤੇ ਲਾਲਚ ਦਿਓ, ਕਿਤੇ ਉਹਨਾਂ ਨੂੰ ਚੇਅਰਮੈਨੀਆਂ ਜਾਂ ਹੋਰ ਇਸ ਤਰ੍ਹਾਂ ਵੀ ਇੱਕ ਵਾਰ ਸਾਨੂੰ ਕੁਛ ਦਿਖਾ ਦਿਓ, ਫਿਰ ਦੇਖੋ ਤੁਹਾਡੇ ਵਾਰੇ ਨਿਆਰੇ ਕਰ ਦਾਂਗੇ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਨਾਲ ਚਰਨਜੀਤ ਸਿੰਘ, ਜਿਹੜੇ ਕਿ ਬਹੁਤ ਥੋੜੇ ਸਮੇਂ ਦੇ ਲਈ ਪੰਜਾਬ ਦੀ ਜਿਨ੍ਹਾਂ ਨੇ ਵਾਗਡੋਰ ਸੰਭਾਲੀ, ਤੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਜਲੰਧਰ ਦੇਖ ਲਓ, ਆਪਣੇ ਘਰ ਫਤਿਹਗੜ੍ਹ ਸਾਹਿਬ ਤੋਂ ਦੋ ਢਾਈ ਦੋ ਸੌ ਕਿਲੋਮੀਟਰ ਦੂਰ ਪਾਰਟੀ ਦਾ ਪ੍ਰੋਗਰਾਮ ਹੁੰਦਾ, ਜਾਣਾ ਪੈਂਦਾ ਹੈ। ਪਰ ਉਹਨਾਂ ਨੂੰ ਜਦੋਂ ਟਿਕਟ ਮਿਲੀ ਉਸ ਟਾਈਮ ਵਿਰੋਧ ਵੀ ਬਹੁਤ ਜ਼ਿਆਦਾ ਹੋਇਆ, ਕਿਉਂਕਿ ਚੌਧਰੀ ਪਰਿਵਾਰ ਉਸ ਟਿਕਟ ਦਾ ਦਾਅਵੇਦਾਰ ਸੀਗਾ, ਉਹਨਾਂ ਦੀ ਧਰਮ ਪਤਨੀ ਤੇ ਕੇਪੀ ਵੀ ਟਿਕਟ ਮੰਗਦੇ ਸਨ, ਪਰ ਉਹਨਾਂ ਨੂੰ ਟਿਕਟ ਨਾ ਮਿਲੀ। congress ਨੇ ਇੱਕ ਦਲਿਤ ਨੇਤਾ ਤੇ ਸਾਬਕਾ ਮੁੱਖ ਮੰਤਰੀ, ਲੋਕਾਂ 'ਚ ਵਿਚਰਨ ਵਾਲਾ ਬੰਦਾ, congress ਦੀ ਤੇ ਤਰਵੰਜਾ ਪਰਸੈਂਟ ਲੋਕਾਂ ਨੇ ਤੁਹਾਡੇ ਟੈਕਸ ਟੈਕਸ ਪੋਲ ਦੇ ਮੁਤਾਬਕ ਉਹਨਾਂ ਨੂੰ ਤਰਵੰਜਾ ਪਰਸੈਂਟ ਲੋਕਾਂ ਨੇ ਉਹਨਾਂ ਨੂੰ ਆਪਣੀ ਰਾਏ।
ਤੇ ਦੂਜੇ ਪਾਸੇ ਆਪ ਪਾਰਟੀ, ਕਿਉਂਕਿ ਆਪ ਦੀ ਸਰਕਾਰ ਪੰਜਾਬ ਦੇ ਵਿੱਚ ਤੇ ਬਾਨਵੇਂ ਬੰਦੇ ਹੋਏ ਨੇ ਤੇ ਉੱਥੇ ਇਹਨਾਂ ਨੂੰ ਆਪਣਾ ਕੈਂਡੀਡੇਟ ਨਹੀਂ ਕੋਈ ਦਿੱਤਾ ਜਿਹੜਾ ਕਿ ਉੱਥੇ ਮੁਕਾਬਲਾ ਕਰ। ਉਹਨਾਂ ਨੇ ਉਹੀ ਕੈਂਡੀਡੇਟ ਨੂੰ ਟਿਕਟ ਦਿੱਤੀ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਸਿਰ ਦੇ ਉੱਤੇ ਇੱਕ ਵੱਡੀ ਸਾਰੀ ਪੰਡ ਬੰਨ੍ਹ ਕੇ ਬੋਲੀ ਕਹਿੰਦਾ ਇਹ ਮਹਿੰਗਾਈ ਕਰਾ ਤੇ ਲੁੱਟਦੀ ਹੈਗੀ ਹੈ, ਤੇ ਬੜਾ ਉਹਦੀ ਚਰਚਾ ਚੱਲੀ। ਪਰ ਪਤਾ ਨਹੀਂ ਲੋਕਾਂ ਦੀ ਜ਼ਮੀਰ, ਲੋਕਾਂ ਦੀ ਜਿਹੜੀ ਤੇ ਖਤਮ ਹੋ। ਇੱਕ ਦਿਨ ਉਹ ਓਪੋਜੀਸ਼ਨ ਰੌਲਾ ਪਾ ਰਿਹਾ ਸਰਕਾਰ ਮਾੜੀ ਹੈ, ਖਾ ਗਈ ਖਾ ਗਈ, ਕੁਝ ਦਿਨਾਂ ਬਾਅਦ ਹੀ ਉਹ ਜਾ ਕੇ ਪੱਲਾ ਫੜ ਲੈਂਦਾ ਤੇ ਆਮ ਆਦਮੀ ਪਾਰਟੀ ਦਾ, ਤੇ ਉਹਨਾਂ ਨੂੰ ਟਿਕਟ ਦਿੰਦੇ ਨੇ। ਸਰਕਾਰ ਕਰਕੇ ਉਹਨਾਂ ਦਾ ਆਪਣਾ ਰਸੂਖ ਕਰਕੇ ਵੀ ਬੱਤੀ ਪਰਸੈਂਟ ਲੋਕਾਂ ਐਕਸਪੋਲ ਸਰਵੇ ਦੇ ਮੁਤਾਬਕ ਉਹਨਾਂ ਨੂੰ। ਹੁਣ ਤੀਜਾ ਸੁਸ਼ੀਲ ਰਿੰਕੂ, ਉਹ bjp ਨੇ ਖੜਾ ਕੀਤਾ। bjp ਦੀ ਹਾਲਤ ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕੀ ਹੈ, ਤੇ ਪੰਜਾਬ ਵਿੱਚ ਤਾਂ ਹੈ, ਬਾਹਰਲੀ ਸਟੇਟਾਂ ਦਾ ਵੀ ਆਪਾਂ ਨੂੰ ਚਾਰ ਤਰੀਕ ਨੂੰ ਪਤਾ ਲੱਗ ਜਾਊ ਜਿਹੜੇ ਚਾਰ ਸੌ ਤੋਂ ਪਾਰ ਕਹਿੰਦੇ ਸੀ ਉਹ ਕਿੱਥੇ ਖੜੇ ਨੇ, ਕੀ ਉਹਨਾਂ ਦੇ ਹੱਕ ਦੇ ਵਿੱਚ। ਇਸ ਲਈ ਸੁਸ਼ੀਲ ਕੁਮਾਰ ਰਿੰਕੂ ਜੇ ਵੱਲ ਦੇਖਿਆ ਜਾਵੇ ਤਾਂ ਪਾਰਟੀ ਬਦਲਣ ਦੇ ਮਾਹਰ ਸਮਝੋ। ਗਿਰਗਿਟ ਵੀ ਕੁਝ ਸਮਾਂ ਲਾਉਂਦੀ ਹੈ ਪਾਰਟੀ ਬਦਲ, ਰੰਗ ਬਦਲਣ ਦੇ ਵਿੱਚ। ਇਸ ਦਰਖਤ ਤੇ ਬੈਠਦੀ ਹੈ ਉਹਦੇ ਪੱਤੇ ਵਰਗਾ ਰੰਗ ਬਣਾ ਦੇ, ਦੂਜੇ ਹੋਰ ਰੰਗ ਦੇ ਬੈਠਦੇ ਉਹਦੇ। ਪਰ ਇਹ ਲੋਕ ਸਿਆਸੀ ਲੋਕਾਂ ਨੇ ਪਤਾ ਨਹੀਂ ਕਿਹੜਾ ਤਰ੍ਹਾਂ ਦਾ ਕੀ ਇਹਨਾਂ ਦਾ ਹੈ ਕਮੈਂਟ ਵਾਲ ਨੇ, ਉਹਨਾਂ ਨੂੰ ਲੋਕਾਂ ਨੇ ਸਿਰਫ ਚਾਰ ਪਰਸੈਂਟ ਟੈਕਸ ਪੋਲ ਮਾਨ ਸਨਮਾਨ ਹੀ ਕਹਾਂਗੇ ਦਿੱਤਾ ਵੀ ਚਾਰ ਪਰਸੈਂਟ। ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਜਿੱਥੇ ਵੀ ਕਿਤੇ ਦੇਖੋ ਪੰਜਾਬ ਦੇ ਵਿੱਚ ਚਾਰ ਪੰਜ ਛੇ ਤੋਂ ਫਿਰ ਹੀ ਟੱਪ ਰਹੇ, ਹਾਲਾਂਕਿ ਵੱਡੇ ਵੱਡੇ ਪ੍ਰਾਈਮ ਮਿਨਿਸਟਰ ਵੀ ਆ ਲਿਆ, ਹੋਮ ਮਿਨਿਸਟਰ ਵੀ ਆ ਲਿਆ, ਵਿਦੇਸ਼ ਮੰਤਰੀ ਪੁਰੀ ਵੀ ਆ ਲਏ, ਰਾਜਨਾਥ ਵੀ, ਕੋਈ ਲੀਡਰ ਨੇ ਕਸਰ ਨਹੀਂ ਛੱਡੀ, ਲੇਕਿਨ ਉਹ ਐਵਰੇਜ ਵਧਾਉਣ ਦੇ ਵਿੱਚ ਕਾਮਯਾਬ ਨਹੀਂ ਹੋਏ, ਚਾਹੇ ਪੰਜਾਬ ਦਾ ਕੋਈ ਵੀ ਜ਼ਿਲ੍ਹਾ ਹੋਵੇ। ਹੁਣ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ congress ਦੇ ਵਿੱਚੋਂ congress ਦੇ ਸਾਬਕਾ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਸਿੰਘ ਕੇਪੀ ਟਿਕਟ ਦਿੱਤੀ ਹੈ, ਇਹ ਵੀ ਦਲ ਬਦਲੂ ਹੀ ਹੈ।
ਹੂੰ
ਤਕਰੀਬਨ ਮੈਂ ਇਹ ਗੱਲ ਕਹਾਂਗਾ ਕਿ ਇੱਕ ਨੂੰ ਛੱਡ ਕੇ, ਚਰਨਜੀਤ ਚੰਨੀ ਨੂੰ ਛੱਡ ਕੇ, ਇਹ ਦਲ ਬਦਲੂ ਮੈਂਬਰ ਪਾਰਲੀਮੈਂਟ ਨੇ। ਹੁਣ ਦਲ ਬਦਲੂਆਂ ਨੂੰ ਲੋਕ ਕਿੰਨਾ ਕੁ ਆਪਣੇ ਨੇੜੇ ਲਾਉਂਦੇ ਨੇ, ਕਿੰਨਾ ਕੁ ਸਤਿਕਾਰ ਦਿੰਦੇ ਨੇ, ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਸਾਹਿਬ ਨੂੰ ਗਿਆਰਾਂ ਪਰਸੈਂਟ ਲੋਕ ਨੇ ਆਪਣਾ ਪੋਲ। ਤੇ ਹੁਣ ਇਹ ਬਾਕੀ ਜਿਹੜੇ ਦੋ ਹੀ ਹੈ, ਗਿਆਰਾਂ ਅਕਾਲੀ ਦਲ ਨੂੰ ਨੇ, ਚਾਰ bjp ਨੂੰ, ਬਾਕੀ ਮੁਕਾਬਲਾ ਮੈਨੂੰ ਲੱਗਦਾ ਕਿ ਉੱਪਰਲੇ ਦੋਨਾਂ ਦਾ ਹੋਣ ਲੱਗਿਆ, ਚਰਨਜੀਤ ਚੰਨੀ ਦਾ ਤੇ ਪਵਨ ਕੁਮਾਰ ਤੇ ਢਿੱਲੋਂ ਦਾ।
ਤੇ ਖਾਨਪੁਰ ਸਾਹਿਬ, ਇਹ ਤਾਂ ਸੀ ਜਲੰਧਰ ਸੀਟ ਦੇ ਹਾਲਾਤ ਜੋ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਸਾਰਾ ਫਾਸਲਾ ਨਜ਼ਰ ਆ ਰਿਹਾ ਚਰਨਜੀਤ ਚੰਨੀ ਤੇ ਦੂਜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਿਚਾਲੇ। ਤੇ ਉਧਰ ਗੱਲ ਕਰਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜੇ ਜੀਪੀ ਨੇ ਉਹ ਪਾਰਟੀ ਬਦਲ ਕੇ ਆਪ ਵਿੱਚ ਗਏ ਸੀਗੇ, ਤਾਂ ਕਿਵੇਂ ਦੇਖਦੇ ਹੋ ਉੱਥੇ ਕੀ ਸਥਿਤੀ ਬਣੀ ਹੋਈ ਹੈ?
ਤਾਂ ਸਾਹਿਬ, ਫਤਿਹਗੜ੍ਹ ਸਾਹਿਬ ਇੱਕ ਉਹ ਸ਼ਹਿਰ ਹੈ ਜਿਹਦਾ ਕਿ ਸਿੱਖ ਇਤਿਹਾਸ ਦਾ ਬਹੁਤ ਵੱਡਾ ਲਿੰਕ। ਤੇ ਅਸਲੀ ਸੋਚਿਆ ਜਾਵੇ, ਉਹਨਾਂ ਮਹਾਨ ਜਿੰਦਾਂ ਨੇ ਉਹ ਸਾਕਾ ਕਰਕੇ ਦੀਵਾਰਾਂ 'ਚ ਖੜੇ ਹੋ ਕੇ ਇੱਕ ਮਿਸਾਲ ਪੈਦਾ ਕਰਤੀ ਦੁਨੀਆ ਕਿ ਸਿੱਖ ਧਰਮ ਦੇ ਵਿੱਚ ਜੇ ਕੋਈ ਕੁਰਬਾਨੀ ਇਸ ਲਈ ਉੱਥੇ ਹਰ ਬੰਦੇ ਦਾ ਆ ਕੇ ਗਰਦਨ ਝੁਕ ਜਾਂਦੀ ਹੈ ਦੇ ਨਾਲ। ਤੇ bjp ਨੇ ਵੀ ਪੱਤਾ ਖੇਲਿਆ ਸੀ ਬਾਲ ਦਿਵਸ ਦੇ ਨਾਂ ਦੇ ਉੱਤੇ, ਉਹਨਾਂ ਦਾ ਦਿਨ ਮਨਾਇਆ ਕਿ ਅਸੀਂ ਬਾਲ ਦਿਵਸ ਨਹੀਂ ਕਹਿੰਦੇ, ਅਸੀਂ ਬਾਬੇ ਕਹਿੰਦੇ ਹਾਂ, ਬਾਬਾ ਜ਼ੋਰਾਵਰ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਲ ਨਹੀਂ ਕਹਿੰਦੇ। ਪਰ ਇਹ ਬਾਲ ਪਤਾ ਨਹੀਂ ਹਕੀਕਤ ਰਾਏ ਨੂੰ ਜਾਂ ਕਿਹਨੂੰ ਕਿਹਦਾ ਨਾਂ ਲੈ ਕੇ ਸਿੱਖਾਂ ਵਾਲੇ ਪਾਸੇ ਕਹਿੰਦੇ ਵੀ ਅਸੀਂ ਦੇਖੋ ਦਿਨ ਮਨਾ ਰਹੇ ਹਾਂ ਉਹਨਾਂ ਛੋਟੇ ਸਾਹਿਬਜ਼ਾਦਿਆਂ ਦਾ, ਅਸੀਂ ਉਹ ਉਹਨਾਂ ਉਹ ਦਿਨ ਮਨਾ ਰਹੇ ਹਾਂ ਜਦੋਂ ਉਹਨਾਂ ਨੇ ਸ਼ਹਾਦਤ ਦਿੱਤੀ।
ਵੀਰ ਬਾਲ
ਇਹ ਵੀ ਕ੍ਰੈਡਿਟ ਆਪਣੇ ਨਾਂ ਦੇ ਉੱਤੇ ਲੈਣਾ ਚਾਹੁੰਦੀ ਹੈ bjp. ਕਹਿੰਦੇ ਕਰਤਾਰਪੁਰ ਦਾ ਲਾਂਘਾ ਅਸੀਂ ਖੋਲ੍ਹਿਆ, ਅਸੀਂ ਇਕਾਸੀ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ, ਸਿੱਖਾਂ ਵਾਸਤੇ ਇੰਨਾ, ਇਹ ਸਭ ਇਲੈਕਸ਼ਨਾਂ ਦੇ ਟਾਈਮ ਹੀ ਗੱਲਾਂ ਜਿਹੜੀਆਂ ਨੇ ਉਹ ਯਾਦ ਆਉਂਦੀਆਂ ਨੇ। ਪਰ ਇਹ ਗੱਲ ਕਰਾਂ, ਉੱਥੋਂ ਫਤਿਹਗੜ੍ਹ ਤੋਂ ਆਮ ਆਦਮੀ ਪਾਰਟੀ ਨੇ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਕਿ ਪਹਿਲਾਂ congress ਵੱਲ ਸਨ, congress ਛੱਡ ਕੇ ਉਹ ਆਪ ਵੱਲ ਆਏ ਨੇ। ਆਪ ਨੇ ਉਹਨਾਂ ਨੂੰ ਟਿਕਟ ਤੇ ਚਾਲੀ ਪਰਸੈਂਟ ਲੋਕ ਉਹਨਾਂ ਦੇ। ਦੂਜੇ ਨੰਬਰ ਦੇ ਉੱਤੇ ਡਾਕਟਰ ਅਮਰ ਸਿੰਘ congress ਵੱਲੋਂ, ਇਹ congress ਦੇ ਨਾਲ ਸ਼ੁਰੂ ਤੋਂ ਹੀ ਚੱਲੇ ਆ ਰਹੇ ਨੇ, congress ਦੀ ਟਿਕਟ ਦੇ ਤੇ ਤੀਹ ਪਰਸੈਂਟ ਲੋਕਾਂ ਨੇ ਉਹਨਾਂ ਨੂੰ ਆਪਣੀ ਰਾਏ ਦਿੱਤੀ। ਤੇ ਤੀਜੇ ਨੰਬਰ ਤੇ ਬਿਕਰਮਜੀਤ ਸਿੰਘ ਖਾਲਸਾ, ਤੇ ਕਿ ਬਸੰਤ ਸਿੰਘ ਵਰਗੀ ਬਸੰਤ ਸਿੰਘ ਨੇ ਸ਼੍ਰੋਮਣੀ akalidal ਦੇ ਉੱਤੇ ਲੜ ਤੇ ਉਹਨਾਂ ਨੂੰ ਉੱਥੋਂ ਤਕਰੀਬਨ ਗਿਆਰਾਂ ਪਰਸੈਂਟ ਜਿਹੜਾ ਹੈ ਉਹ ਲੋਕਾਂ ਨੇ ਰਾਏ। ਤੇ ਚੌਥੇ ਨੰਬਰ ਤੇ ਆ ਜਾਈਏ ਭਾਰਤੀ ਜਨਤਾ ਪਾਰਟੀ, ਜਿਹਦਾ ਆਪਾਂ ਜ਼ਿਕਰ ਕੀਤਾ।
ਕਿ ਬਹੁਤ ਜ਼ੋਰ ਲਾ ਰਹੇ ਚਾਰ ਸੌ ਤੇ ਪਾਰ, ਇੱਥੇ ਤਿੰਨ ਤੋਂ ਤਿੰਨ ਤੋਂ ਚਾਰ ਤੋਂ ਉੱਪਰ ਹੀ ਟੱਪ ਰਹੇ, ਹਿੰਦੁਸਤਾਨ ਚਾਰ ਸੌ ਤੇ ਪਾਰ ਕਰ ਰਹੇ ਨੇ, ਚਾਰ ਪਾਰ ਵਾਲੀ ਗੱਲ ਕਰ। ਗੇਜਾ ਰਾਮ, ਗੇਜਾ ਰਾਮ ਵੀ ਜਿੱਦਾਂ ਆਪਾਂ ਉੱਪਰ ਗੱਲ ਕੀਤੀ ਹੈ ਕਿ ਜਿਹੜਾ ਉੱਪਰਲੇ ਲੀਡਰ ਪਾਰਟੀ ਬਦਲਣ ਲੱਗੇ ਮਿੰਟ ਨਹੀਂ ਲਾਉਂਦੇ, ਦਲ ਬਦਲੀ ਉਹਨਾਂ ਦਾ ਮੇਰੇ ਖਿਆਲ ਇੱਕ ਫੈਸ਼ਨ ਬਣ, ਜਿਵੇਂ ਆਪਾਂ ਕੱਪੜੇ ਸਵੇਰੇ ਹੋਰ ਪਾਉਂਦੇ ਹਾਂ, ਦੁਪਹਿਰ ਨੂੰ ਹੋਰ, ਸ਼ਾਮ ਨੂੰ ਕਈ ਵਾਰ ਹੋਰ, ਇਹ ਲੀਡਰ ਵੀ ਇੱਦਾਂ ਹੈ। ਗੇਜਾ ਰਾਮ ਦਲਿਤ ਨੇਤਾ, ਵਾਲਮੀਕ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਅਕਾਲੀ ਦਲ 'ਚ ਵੀ ਰਹੇ ਨੇ, congress ਦੇ ਵਿੱਚ, ਆਪ ਦੇ ਵਿੱਚ ਨੇ, ਤੇ ਸ਼ਾਇਦ ਇੱਧਰੋਂ ਹੀ ਦਾਅ ਲੱਗ ਜੇ। ਉਹਨਾਂ ਨੂੰ ਚਾਰ ਪਰਸੈਂਟ ਲੋਕਾਂ ਨੇ ਆਪਣੀ ਜਿਹੜੀ ਰਾਏ ਦਿੱਤੀ ਹੈ। ਬਾਕੀ ਘਾਟਾ ਵਾਧਾ ਜਿਹੜਾ ਹੈਗਾ ਦਿਨ ਆਪਣੇ ਕੋਲ ਦਿਨ ਪੰਜ ਰਹਿ ਗਏ ਨੇ, ਅੱਜ ਸਤਾਈ ਹੋਈ ਹੈ, ਤੀਹ ਤੱਕ ਪ੍ਰਚਾਰ ਹੋਊਗਾ, ਤੀਹ ਪੰਜ ਵਜੇ ਪ੍ਰਚਾਰ ਬੰਦ ਹੋਊਗਾ, ਇਕੱਤੀ ਤਰੀਕ ਨੂੰ ਡੋਰ ਟੂ ਡੋਰ ਲੋਕ ਕਰਨਗੇ, ਪਹਿਲੀ ਨੂੰ ਵੋਟਾਂ ਪੈ ਜਾਣੀਆਂ ਨੇ ਤੇ ਚਾਰ ਤਰੀਕ ਨੂੰ ਨੇ। ਇਸ ਲਈ ਮੁਕਾਬਲੇ ਨੇ ਜਿਹੜੇ ਫਸਵੇਂ ਨੇ। ਅਸਲੀ ਮੁਕਾਬਲਾ ਤਾਂ ਉੱਪਰਲੇ ਦੋ ਥਾਂ ਦੇ ਵਿੱਚ ਹੀ ਹੈ, congress ਦੇ ਵਿੱਚ ਤੇ ਆਪ ਦੇ ਵਿੱਚ। ਜਿਹੜੀ congress ਹੈਗੀ ਹੈ ਉਹ ਤੀਹ ਪਰਸੈਂਟ ਤੇ ਖੜੀ ਹੈ ਤੇ ਆਪ ਛਿਆਲੀ ਪਰਸੈਂਟ ਤੇ ਖੜੀ ਹੈ। ਹੁਣ ਦੇਖੋ ਕਿੰਨਾ ਕੁ ਇਹ ਫਾਸਲੇ ਨੂੰ ਕਵਰ ਕਰਕੇ ਇੱਕ ਤੋਂ ਅੱਗੇ। ਹੁਣ ਤੀਜੇ ਨੰਬਰ ਤੇ ਤੁਸੀਂ ਆਓ ਗੁਰਦਾਸਪੁਰ। ਗੁਰਦਾਸਪੁਰ ਇੱਕ ਬਾਰਡਰ ਦਾ ਜ਼ਿਲ੍ਹਾ ਹੈ, ਪਾਕਿਸਤਾਨ ਦੀ ਹੱਦ ਨਾਲ ਪੈਂਦੀ ਹੈ। ਡਰੋਨਾਂ ਦੇ ਨਾਲ ਪਾਕਿਸਤਾਨ ਨਸ਼ੇ ਵੀ ਭੇਜਦਾ, ਹਥਿਆਰ ਵੀ ਭੇਜਦਾ। ਤੇ ਦੂਜਾ ਸੈਂਟਰ ਸਰਕਾਰ ਨੇ ਬੀ ਐਸ ਐਫ ਦਾ ਦਾਇਰਾ ਜਿਹੜਾ ਕਿ ਪੰਦਰਾਂ ਕਿਲੋਮੀਟਰ ਘਟਾ ਕੇ ਪੰਜਾਹ ਕਿਲੋਮੀਟਰ ਕਰਤਾ। ਇਹ ਸਮਝੋ ਕਿ ਅੱਧਾ ਪੰਜਾਬ ਹੈ ਜਿਹੜਾ ਉਹ ਸੈਂਟਰ ਸਰਕਾਰ ਦੇ ਅੰਦਰ ਹੀ ਹੈ, ਪਰ ਇਲੈਕਸ਼ਨ ਹੋ ਰਹੀ ਹੈ। ਉੱਥੇ ਆਪ ਵੱਲੋਂ ਸ਼ੈਰੀ ਕਲਸੀ, ਜਿਹੜੇ ਕਿ ਆਪ ਆਦਮੀ ਦੇ ਲੀਡਰ ਨੇ, ਉਹਨਾਂ ਨੂੰ ਦਿੱਤੀ ਹੈ ਇਕਤਾਲੀ ਪਰਸੈਂਟ ਨੇ ਟੈਕਸ ਪੋਲ ਦੇ ਮੁਤਾਬਕ ਜੋ ਤੇ ਉਹਨਾਂ ਦੇ ਹੱਕ ਦੇ ਵਿੱਚ। ਦੂਜੇ ਪਾਸੇ congress ਵੱਲੋਂ ਵੀ congress ਦੇ ਵੱਡੇ ਨੇਤਾ ਜਿਹੜੇ ਕਿ ਓਪੋਜੀਸ਼ਨ ਦੇ ਲੀਡਰ ਵੀ ਕੁਝ ਦੇਰ ਰਹੇ ਤੇ ਡਿਪਟੀ ਮੁੱਖ ਮੰਤਰੀ ਵੀ ਰਹੇ ਅਤੇ ਜੇਲ੍ਹ ਮੰਤਰੀ ਵੀ ਰਹੇ ਅਤੇ ਖਾਨਦਾਨੀ ਕਾਂਗਰਸੀ ਪਰਿਵਾਰ, ਖਾਨਦਾਨੀ ਦਾ ਨਹੀਂ ਕਹਾਂਗਾ ਕਿਉਂਕਿ ਜਿੰਨੇ ਵੀ ਵੱਡੇ congress ਦੇ ਨੇਤਾ ਨੇ ਇਹ ਸਾਰੇ ਹੀ ਅਕਾਲੀ ਦਲ ਵਿੱਚੋਂ ਆਏ ਨੇ, ਇਹਨਾਂ ਦੇ ਬਜ਼ੁਰਗ ਉਹ ਅਕਾਲੀ ਦਲ ਦੇ ਵਿੱਚ ਰਹੇ। ਇਸੇ ਤਰ੍ਹਾਂ ਤੁਸੀਂ ਕਿਸੇ ਵੀ ਲੀਡਰ ਨੂੰ ਚੁੱਕ ਲਓ ਜੋ congress ਦੇ ਵੱਡੇ ਲੀਡਰ ਹੈ, ਹੁਣ ਵਾਲੇ ਤਾਂ ਪਤਾ ਹੀ ਨਹੀਂ ਹੈ ਵੀ ਸਾਡੇ ਦਾਦਾ ਕਿਹੜੀ ਪਾਰਟੀ ਸੀ, ਸਾਡਾ ਬਾਪੂ, ਜਾਂ ਬਦਲਣ ਲੱਗੇ ਵੀ ਦੇਖ ਲੈ ਅਗਲੇ ਬੱਚਿਆਂ ਨੂੰ ਨਹੀਂ ਪਤਾ ਸਾਡਾ ਬਾਪੂ ਅੱਜ ਕਿਹੜੀ ਪਾਰਟੀ, ਦੁਪਹਿਰੇ ਬਾਅਦ ਨੂੰ ਕਿਹੜੀ ਪਾਰਟੀ 'ਚ ਕਹਾਂਗੇ ਹੈਂ। ਉਹ ਸਵੇਰੇ ਵਰਦੀ ਦਾ ਬਿੱਲਾ ਦਾ ਲਾ ਕੇ ਪੰਜੇ ਵਾਲਾ ਆਊਗਾ ਤੇ ਸ਼ਾਮ ਨੂੰ ਪਤਾ ਲੱਗੂਗਾ ਉਹ ਤਾਂ ਜੀ ਝਾੜੂ ਲਈ ਫਿਰਦਾ। ਇਸ ਲਈ ਕਹਿ ਨਹੀਂ ਸਕਦੇ ਪੱਕਾ। ਸਿਆਸਤ ਤਾਂ ਹੁਣ ਇੱਕ ਤਜਾਰਤ ਬਣ ਗਈ, ਸਿਆਸਤ ਅਬ ਤਜਾਰਤ ਬਣ ਗਈ।
ਇਹ ਵਪਾਰ ਬਣ ਗਿਆ, ਵਪਾਰੀਕਰਨ ਹੋਇਆ। ਬੰਦਾ ਕਹਿੰਦਾ ਕਿਵੇਂ ਕਰੋ ਪਾਰਟੀ ਦੇ ਵਿੱਚ ਜਿੱਤੋ, ਫਿਰ ਦੇਖੋ ਪੌ ਬਾਰਾਂ ਹੀ ਹੋ ਜਾਣਾ। ਇਸ ਲਈ ਸੁਖਜਿੰਦਰ ਸਿੰਘ ਰੰਧਾਵਾ ਨੂੰ ਜੇ ਅਠੱਤੀ ਪਰਸੈਂਟ ਲੋਕ ਆਪਣੀ ਟੈਕਸ ਪੋਲ ਕਰਿਆ। ਇਹ ਸਾਡੀ ਰਾਏ ਨਹੀਂ ਆਪਣੀ। ਕਈ ਲੋਕ ਕਮੈਂਟਸ ਕਰਦੇ ਨੇ, ਕਹਿੰਦੇ ਜੀ ਇਹ ਤਾਂ ਜਿਹੜਾ ਚੈਨਲ ਹੈ ਇਹ ਤਾਂ ਝਾੜੂ ਵਾਲਾ ਚੈਨਲ ਹੈ, ਝਾੜੂ ਵਾਲੇ ਨੂੰ ਅੱਗੇ ਕਰਦੇ। ਝਾੜੂ ਵਾਲਾ ਜਦੋਂ ਪਿੱਛੇ ਜਾ ਰਿਹਾ ਸੀ ਕਿਵੇਂ ਉਹਨੂੰ ਅੱਗੇ ਕਰਦਾ ਹੈ? ਕੋਈ ਸਾਡੇ ਮਾਮੇ ਦਾ ਪੁੱਤ ਤਾਂ ਉਹ ਹੈ ਨਹੀਂ, ਤੇ ਨਾ ਹੀ ਸਾਡਾ ਕੋਈ ਦੁਸ਼ਮਣ ਹੈ, ਨਾ ਹੀ ਸਾਡਾ ਕੋਈ, ਜੋ ਲੋਕਾਂ ਦੀ ਰਾਏ ਹੈ, ਜੋ ਲੋਕ ਹਜ਼ਾਰਾਂ ਹੀ ਲੋਕ ਆਪਣੀ ਰਾਏ ਸਾਡੇ ਕੋਲ, ਉਹ ਰਾਏ ਤੁਹਾਡੇ ਨਾਲ ਸਾਂਝੀ। ਇਸ ਲਈ ਸੁਖਜਿੰਦਰ ਸਿੰਘ ਰੰਧਾਵਾ ਅਠੱਤੀ ਪਰਸੈਂਟ ਤੇ ਲੋਕ। ਤੀਜੇ ਨੰਬਰ ਤੇ ਖੜੇ ਨੇ ਸਾਹਿਬ ਦਲਜੀਤ ਸਿੰਘ ਚੀਮਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਰਹੇ ਨੇ ਤੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਦੇ ਇਹ ਵੀ ਰਹੇ। ਇਹ ਸਮਝੋ ਵੀ ਬਾਦਲ ਪਰਿਵਾਰ ਦੀ ਸੱਜੀ ਬਾਂਹ ਜਾਂ ਉਹਦੇ ਮੈਂਬਰ ਨੇ। ਉਹ ਮੰਗਦਾ ਟਿਕਟ ਰਹੇ ਸੀ ਅਨੰਦਪੁਰ ਸਾਹਿਬ ਤੋਂ ਵੀ, ਅਨੰਦਪੁਰ ਸਾਹਿਬ ਦੀ ਟਿਕਟ ਤੋਂ ਉੱਥੇ ਪ੍ਰੇਮ ਸਿੰਘ ਚੰਦੂ ਮਾਜਰਾ ਟਿਕਟ ਲੈਣ 'ਚ ਕਾਮਯਾਬ ਹੋ ਗਏ। ਇਹਨਾਂ ਨੂੰ ਫਿਰ ਉੱਥੇ ਗੁਰਦਾਸਪੁਰ ਭੇਜਿਆ ਉਹ ਲੋਕਾਂ, ਕਿਉਂਕਿ ਦੂਜਾ ਇਹਨਾਂ ਦਾ ਪਿੰਡ ਵੀ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਪੈਂਦਾ, ਪਰ ਇਹ ਗਏ ਬੜੀ ਦੇਰ ਬਾਅਦ ਨੇ। ਜਿਹੜੇ ਅਗਲੇ ਨਵੇਂ ਬੱਚੇ ਨੇ ਸ਼ਾਇਦ ਉਹ ਭੁੱਲੇ ਗਏ ਹੁਣ ਵੀ ਚੀਮਾ ਸਾਹਿਬ ਸਾਡੇ ਇਲਾਕੇ ਦੇ ਹੈ,
ਹੂੰ
ਆਉਣੇ ਤਾਂ ਚੰਡੀਗੜ੍ਹ ਦੇ ਸੁਣਦੇ, ਪਰ ਫਿਰ ਵੀ ਲੋਕਾਂ ਨੇ ਸੋਲਾਂ ਪਰਸੈਂਟ ਸਮਾਪਤ। ਹੁਣ ਚੌਥੇ ਨੰਬਰ ਦੇ ਉੱਤੇ ਆ ਜਾਓ ਦਿਨੇਸ਼ ਬੱਬੂ, ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਸੈਂਟਰ 'ਚ ਰਾਜ ਹੈ, ਚਾਰ ਸੌ ਤੇ ਪਾਰ ਹੈ, ਪਰ ਇੱਥੋਂ ਚਾਰ ਪੰਜ ਤੋਂ ਉੱਤੇ ਨਹੀਂ ਟੱਪ ਰਹੀ। ਹੁਣ ਦੇਖੋ ਲੀਡਰ ਵੀ ਵੱਡੇ ਵੱਡੇ ਆ ਲਏ ਇੱਥੇ, ਪਹਿਲਾਂ ਜ਼ਿਕਰ ਕੀਤਾ ਪ੍ਰਾਈਮ ਮਿਨਿਸਟਰ ਵਾਲੇ, ਹੋਮ ਮਿਨਿਸਟਰ ਵਾਲੇ, ਵਿਦੇਸ਼ ਮੰਤਰੀ, ਇਹ ਖੇਤੀਬਾੜੀ ਮੰਤਰੀ ਵਾਲੇ, ਗਰੇਵਾਲ ਦਿਨ ਰਾਤ ਇੱਥੇ ਲੱਗਿਆ ਹੋਇਆ, ਉਹ ਜ਼ੋਰ ਲਾ ਰਿਹਾ, ਪਰ ਕੋਈ ਪੱਲੇ ਨਹੀਂ ਪੈ ਰਿਹਾ। ਮਹਾਰਾਣੀ ਪ੍ਰਨੀਤ ਕੌਰ ਵਰਗੇ ਵੀ ਇੰਨੇ ਇੰਨੇ ਸਾਲ ਤੋਂ ਜਿਹੜੇ ਕਿ ਮੈਂਬਰ ਪਾਰਲੀਮੈਂਟ ਤੇ ਬਿੱਟੂ ਵਰਗੇ ਵੀ ਚਲੇ ਗਏ, ਪਰ ਕੁਝ ਪੱਲੇ ਨਹੀਂ ਪਿਆ ਲੱਗ ਰਿਹਾ, ਸਿਰਫ ਪੰਜ ਪਰਸੈਂਟ। ਬਾਕੀ ਗਰਮੀ ਵੀ ਬਹੁਤ ਹੈ, ਲੋਕਾਂ 'ਚ ਵੀ ਕੁਛ ਤਾਂ ਮੌਸਮ ਦੀ ਗਰਮੀ ਹੈ, ਟੈਂਪਰੇਚਰ ਤੁਹਾਡੇ ਚਾਲੀ ਚਾਲੀ ਦੇ ਚਾਲੀ ਚਾਲੀ ਤਰਤਾਲੀ ਤੱਕ ਪਹੁੰਚ ਜਾਂਦਾ,
ਅਠਤਾਲੀ ਦੇ ਕਰੀਬ ਜੀ।
ਤੇ ਲੋਕ ਉਧਰ ਲੋਕਾਂ ਦੇ ਅੰਦਰ ਵੀ ਗਰਮੀ ਵਧੀ ਹੋਈ ਹੈ। ਉਹ ਗਰਮੀ ਕੀ ਵਧੀ ਹੋਈ ਵੀ ਸਾਡੇ ਨਾਲ ਜਿਹੜਾ ਧੱਕਾ ਕੀਤਾ ਜਿਹੜੀ ਪਾਰਟੀ ਨੇ, ਚਾਹੇ ਉਹ ਪਾਰਟੀ ਕੋਈ ਵੀ ਹੋਵੇ, ਉਹਦੀ ਅਸੀਂ ਗਰਮੀ ਕੱਢਣੀ ਉਹ ਕੱਢਣੀ ਹੈ। ਜਿਵੇਂ ਪਰਮਾਤਮਾ ਸਾਡੀ ਗਰਮੀ ਕੱਢ ਰਿਹਾ, ਉਹ ਕਹਿੰਦੇ ਅਸੀਂ ਉਹਨਾਂ ਲੀਡਰਾਂ ਦੀ ਗਰਮੀ ਕੱਢਣੀ ਹੈ ਜਿਨ੍ਹਾਂ ਨੂੰ ਸਾਨੂੰ ਬਾਰਡਰ ਨਹੀਂ ਟੱਪਣ ਦਿੱਤਾ, ਸਾਨੂੰ ਹਰਿਆਣੇ ਤੱਕ ਨਹੀਂ ਜਾਣ ਦਿੱਤਾ, ਸਾਡੇ ਹਜ਼ਾਰਾਂ ਹੀ ਕਿਸਾਨਾਂ ਨੂੰ ਮਾਰਤਾ, ਹੁਣ ਵੀ ਮਾਰਨੋਂ ਨਹੀਂ ਹਟਦੇ। ਤੇ ਦੂਜੀ ਸਰਕਾਰ ਹੈ ਜਿਹੜੀ ਉਹ ਜਿਹੜੀ ਕਹਿੰਦੀ ਸੀ ਗਰੰਟੀਆਂ ਲਓ, ਇਹ ਕਰਾਂਗੇ ਇਹ ਕਰਾਂਗੇ, ਅਸੀਂ ਉਹ ਵੀ ਸਭ ਥਾਂ ਅਕਾਲੀ ਦਲ ਨੇ ਇੰਨੀ ਦੇਰ ਰਾਜ ਕੀਤਾ ਉਹਨੂੰ। ਇਸ ਲਈ ਸਥਿਤੀ ਬੜੀ ਨਾਜ਼ੁਕ ਹੈ ਅੱਜ ਦੇ ਡੇਟ ਦੇ ਵਿੱਚ। ਇੱਕ ਕੋਈ ਵੀ ਦਾ ਵੋਟਰ ਹੈ ਉਹ ਪੱਤਾ ਖੋਲ ਕੇ ਰਾਜੀ ਨਹੀਂ ਹੈ, ਉਹ ਸੱਸ ਨੂੰ ਦੱਸਦਾ ਨਹੀਂ ਹੈਗਾ ਵੀ ਮੈਂ ਕਿਹਨੂੰ ਵੋਟ ਪਾਉਣੀ ਹੈ।
ਆ, ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਪਿੰਡਾਂ ਦੇ ਵਿੱਚ ਜਦੋਂ ਕੋਈ ਲੀਡਰ ਸਾਰੇ ਇਕੱਠੇ ਹੋ ਜਾਂਦੇ ਨੇ, ਉਹ ਚਲਿਆ ਜਾਂਦਾ ਦੂਜੇ ਦੇ ਧੜੇ ਦੇ ਵਿੱਚ ਸਾਰੇ ਫਿਰ ਹੁੰਦੇ ਨੇ, ਸਾਰੇ ਉਹੀ ਹੁੰਦੇ। ਜੇ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਕਿਹਦੇ ਨਾਲ ਹੋ, ਕਹਿੰਦੇ ਅਸੀਂ ਤਾਂ ਆਪਣੇ ਮਨ ਦੇ ਨਾਲ, ਅਸੀਂ ਹੁਣ ਲੀਡਰਾਂ ਨਾਲ ਨਹੀਂ ਹੈਗੇ, ਅਸੀਂ ਮਨ ਨੂੰ ਦੇਖ ਕੇ ਸੋਚ ਕੇ ਵੋਟ ਪਾਵਾਂ। ਪਹਿਲਾਂ ਅਸੀਂ ਲਕੀਰ ਦੇ ਫਕੀਰ ਬਣੇ ਸੀ, ਇੱਕ ਬੰਦਾ ਠੇਕਾ ਲੈ ਲੈਂਦਾ ਸੀ, ਪਿੰਡ ਦਾ ਜਿਹੜਾ ਹੁੰਦਾ ਸੀ, ਲਓ ਜੀ ਆਹ ਪਿੰਡ ਸਾਰਾ ਆਪਣਾ, ਸੌ ਪਰਸੈਂਟ ਵੋਟ ਤੁਹਾਡੇ ਨਾਲ ਹੈ, ਜਿੰਦਾਬਾਦ ਦੇ ਨਾਅਰੇ ਲੱਗ ਜਾਂਦੇ ਨੇ। ਪਰ ਹੁਣ ਇੱਕ ਘਰ ਦੇ ਵਿੱਚ ਜੇ ਚਾਰ ਮੈਂਬਰ ਨੇ ਨਾ, ਚਾਰਾਂ ਨੇ ਹੀ ਚਾਰ ਪਾਰਟੀਆਂ ਦੇ ਨਾਲ ਲਿੰਕ ਬਣਾਇਆ ਹੋਇਆ, ਇਸ ਲਈ ਪੱਤੇ ਖੇਡਣ ਲਈ ਤਿਆਰ ਨਹੀਂ ਖੋਲ੍ਹਣ ਦੇ। ਇਸ ਲਈ ਇਹ ਤਾਂ ਹੁਣ ਚਾਰ ਤਰੀਕ ਲੱਗੂਗਾ ਕਿ ਚਾਰ ਤਰੀਕ ਨੂੰ ਲੋਕ ਆਪਣਾ ਕੀ ਫੈਸਲਾ ਦੇ ਕੇ।
ਡਾਕਟਰ ਸਾਹਿਬ, ਜਿਵੇਂ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਇਹਨਾਂ ਸੀਟਾਂ ਦੇ ਉੱਤੇ ਤੇ ਬਾਰ-ਬਾਰ ਕਰ ਰਹੇ ਹਾਂ, ਤਾਂ ਜੋ ਜਿਹੜੇ ਹਾਲਾਤ ਨੇ ਉੱਥੇ ਜਾਂ ਅੰਕੜੇ ਨੇ ਉਹ ਸਹੀ ਤਰੀਕੇ ਨਾਲ ਦਰਸ਼ਕਾਂ ਸਾਹਮਣੇ ਰੱਖੇ ਜਾਣ, ਸਮੇਂ-ਸਮੇਂ ਤੇ ਕੀ ਹਾਲਾਤ ਬਦਲਦੇ ਨੇ ਜਾਂ ਫਿਰ ਨਹੀਂ। ਤਾਂ ਹੁਣ ਇਹ ਆਖਰੀ ਗੇੜ ਦਾ ਜਿਹੜਾ ਆਪਾਂ ਟੈਕਸਟ ਪੋਲ ਸਰਵੇ ਦੀ ਰਾਏ ਲੋਕਾਂ ਤੱਕ ਪਹੁੰਚਾ ਰਹੇ ਹਾਂ ਕਿ ਕਿਹੜਾ ਉਮੀਦਵਾਰ ਕਿੰਨੇ ਕੁ ਪਰਸੈਂਟ ਤੇ ਖੜਾ ਹੈ, ਤੇ ਪੰਜ ਚਾਰ ਦਿਨ ਵੋਟਾਂ ਦੇ ਵਿੱਚ ਰਹਿ ਗਏ, ਤਾਂ ਆਪਾਂ ਆਖਰੀ ਗੇੜ ਦੇ ਵਿੱਚ ਜਿਹੜੇ ਸਾਰੀਆਂ ਸੀਟਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਕਰਕੇ ਦਰਸ਼ਕਾਂ ਸਾਹਮਣੇ ਰੱਖ ਰਿਹਾ। ਤਾਂ ਹੁਣ ਦੱਸੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਵੀ ਹਾਲਾਤ ਬਦਲ ਸਕਦੇ ਨੇ ਜਾਂ ਫਿਰ ਹੁਣ ਇਹ ਆਖਰੀ ਗੇੜ ਦੇ ਵਿੱਚ ਐਡੀ ਸਮਝਿਆ ਜਾਵੇ?
ਚੱਠਾ ਸਾਹਿਬ, ਹੁਣ ਕੋਈ ਜ਼ਿਆਦਾ ਹਾਲਾਤ ਬਦਲਣ ਵਾਲੀ ਗੱਲ ਨਹੀਂ ਰਹੀ।
ਹੂੰ
ਤੋਂ ਪੰਜਾਬ ਦੇ ਆਪਾਂ ਕੱਲੀ ਕੱਲੀ ਸੀਟ ਤੇ ਗੱਲ, ਜੇ ਆਪਾਂ ਟੋਟਲੀ ਪੰਜਾਬ ਦਾ ਸਰਵਾ ਤਾਂ ਪੰਜਾਬ ਦੇ ਵਿੱਚ ਜਿਹੜਾ ਅਸਲੀ ਮੁਕਾਬਲਾ ਹੈ ਤਾਂ ਦੋ ਪਾਰਟੀਆਂ ਦੇ ਵਿੱਚ,
ਹੂੰ
ਇੱਕ congress ਤੇ ਦੂਜਾ ਝਾੜੂ, ਇਹਨਾਂ ਦੇ ਵਿੱਚ ਮੁਕਾਬਲਾ। ਦੂਜੀਆਂ ਸੀਟਾਂ ਨੂੰ ਹੋ ਸਕਦਾ ਕਿਸੇ ਨੂੰ ਇੱਕ ਅੱਧੀ ਸੀਟ ਆ ਜਾਏ ਜਾਂ ਕਿਸੇ ਦਾ ਖਾਤਾ ਹੀ ਨਾ ਖੁੱਲੇ। ਪਰ ਇੱਕ ਗੱਲ ਹੈ, ਜਿਹੜਾ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਕਰਿਆ, ਉਹਦੀ ਸਥਿਤੀ ਇਹ ਬਾਕੀ ਸਾਰਿਆਂ ਦੇ ਨਾਲੋਂ ਮੈਨੂੰ ਬੈਟਰ ਲੱਗ ਰਹੀ। ਹਾਲਾਂਕਿ ਉਹਦਾ ਪ੍ਰਚਾਰ ਵੀ ਕੋਈ ਕਰਨ ਵਾਲਾ ਇੰਨਾ ਹੈ ਨਹੀਂ, ਆਪ ਜੇਲ੍ਹ 'ਚ ਬੈਠਿਆ, ਪੈਸਾ ਵੀ ਹੈ ਨਹੀਂ, ਪਰ ਲੋਕਾਂ ਦੇ ਵਿੱਚ ਇੱਕ ਇਹ ਜੋਸ਼ ਹੈ, ਇੱਕ ਇਹ ਹੈ ਕਿ ਉਹਨੂੰ ਜੇਲ੍ਹ ਤੋਂ ਬਾਹਰ ਕਢਾਉਣਾ। ਮੈਂ ਪੜ੍ਹ ਰਿਹਾ ਸੀ ਕਿ ਤਕਰੀਬਨ ਮੇਰੀ ਨਿਗਾਹ ਵਿੱਚ ਗਿਆਰਾਂ ਲੀਡਰ ਇਹੋ ਜਿਹੇ ਮੈਂ ਦੇਖੇ ਨੇ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੰਦ ਹੋਏ ਹੋਏ ਮੈਂਬਰ ਪਾਰਲੀਮੈਂਟ ਬਣੇ ਨੇ ਜੇਲ੍ਹਾਂ ਤੋਂ ਬਾਹਰ। ਚਲੋ ਜ਼ਿਆਦਾ ਪਿੱਛੇ ਨਾ ਜਾਓ ਤਾਂ ਤੁਸੀਂ ਦੋ ਲੀਡਰ ਤਾਂ ਸਾਡੇ ਸਾਹਮਣੇ ਹੀ ਨੇ, ਸਿਮਰਨਜੀਤ ਸਿੰਘ ਮਾਨ ਅਤੇ ਅਤਿੰਦਰਪਾਲ ਸਿੰਘ ਖਾਲਸਾ। ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਬੰਦ ਸੀ ਪਾਰਲੀਮੈਂਟ, ਅਤਿੰਦਰਪਾਲ ਸਿੰਘ ਖਾਲਸਾ ਪਟਿਆਲੇ ਤੋਂ ਲੜਿਆ, ਉਹ ਇੱਥੋਂ ਜਿੱਤਿਆ। ਬਾਕੀ ਹਿੰਦੁਸਤਾਨ ਪੱਧਰ ਤਾਂ ਬਹੁਤ ਵੱਡੇ ਨੇ, ਖਾਸ ਕਰਕੇ ਪੰਜਾਬ ਦੇ ਵਿੱਚ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਕਈ ਕਾਮਰੇਡ, ਉਦੋਂ ਜ਼ਿਆਦਾ ਫਰਕ ਨਹੀਂ, ਕਾਮਰੇਡ ਜੋਗਾ ਸਿੰਘ ਜੋਗਾ ਤੇ ਹੋਰ ਬਹੁਤ ਸਾਰੇ ਲੀਡਰ ਸੀ ਜਿਹੜੇ ਕਿ ਕਿਸਾਨੀ ਮੋਰਚੇ ਵਿੱਚ, ਗੁਰਦੁਆਰਾ ਸਾਹਿਬ ਦੇ ਦੇ ਵਿੱਚ, ਜਿਹੜੇ ਜੇਲ੍ਹਾਂ ਦੇ ਵਿੱਚ ਗਏ, ਉਹ ਵੀ ਉਹ ਕੋਈ ਇਲੈਕਸ਼ਨ ਲੜਦੇ ਸੀ, ਚਾਹੇ ਉਹ ਐਮ ਐਲ ਏ ਦੀ ਹੋਵੇ ਚਾਹੇ ਕਿਸੇ।
ਚੀਜ਼ ਹੋਵੇ, ਜੇ ਜੇਲ੍ਹ ਦੇ ਵਿੱਚੋਂ ਲੜ ਉਹ ਜਿੱਤਦੇ ਹੀ ਸੀਗੇ। ਹੁਣ ਜੇਲ੍ਹ ਦੇ ਵਿੱਚ ਲੜਨ ਵਾਲੇ ਦੋ ਕੈਂਡੀਡੇਟ ਨੇ ਪੰਜਾਬ ਦੇ ਵਿੱਚ। ਇੱਕ ਤਾਂ ਆਪਾਂ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਖਡੂਰ ਸਾਹਿਬ ਤੋਂ ਜੇਲ੍ਹ ਲੜ, ਦੂਜਾ ਇੱਕ ਜੇਲ੍ਹ ਦੇ ਵਿੱਚ ਬੰਦ ਕੈਂਡੀਡੇਟ ਹੋਰ ਹੈ, ਉਹ amritsar ਤੋਂ ਦੀਪ ਸਿੰਘ ਤੋਂ, ਜਿਨ੍ਹਾਂ ਨੇ ਆਰ ਐਸ ਸ਼ਿਵ ਸੈਨਾ ਦੇ ਜਿਹੜਾ ਸੀ ਉਹਨੂੰ ਗੋਲੀਆਂ ਨਾਲ ਮਾਰਿਆ ਸੀ, ਉਹ ਵੀ ਜੇਲ੍ਹ ਦੇ ਵਿੱਚ ਹੈ। ਇਸ ਲਈ ਹੁਣ ਦੇਖਣਾ ਹੈ ਕਿ ਜੇਲ੍ਹ ਵਿੱਚ ਬੰਦ ਬੰਦਿਆਂ ਦੇ ਕਿੰਨੇ ਲੋਕ ਉਹਨਾਂ ਦੇ ਸਮਰਥਨ ਨੇ ਕਿ ਉਹਨਾਂ ਨੂੰ ਵੋਟਾਂ ਪਾ ਕੇ ਉਹਨੂੰ ਜੇਲ੍ਹ ਤੋਂ ਬਾਹਰ ਕਰਾ ਸਕਦੇ।
ਬਿਲਕੁਲ, ਤਾਂ ਖਾਨਪੁਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਸਾਡੇ ਨਾਲ ਸਨ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਸਾਹਿਬ, ਜਿਨ੍ਹਾਂ ਨੇ ਆਪਣੇ ਵਿਚਾਰ ਨੇ ਜਿਹੜੇ ਇਸ ਤਿੰਨ ਸੀਟਾਂ ਦੇ ਮੁਤਲਕ ਰੱਖੇ ਨੇ ਕਿ ਕੀ ਕੀ ਹਾਲਾਤ ਨੇ ਤਿੰਨ ਸੀਟਾਂ ਉੱਤੇ, ਜਿਸ ਦੇ ਵਿੱਚ ਜਲੰਧਰ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਗੁਰਦਾਸਪੁਰ ਦਾ ਜ਼ਿਕਰ ਕੀਤਾ, ਕਿਉਂਕਿ ਪੰਜ ਚਾਰ ਦਿਨਾਂ ਤੱਕ ਵੋਟਾਂ ਪੰਜਾਬ ਦੇ ਵਿੱਚ ਪੈਣ ਪੈਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਇਹ ਆਖਰੀ ਗੇੜ ਦਾ ਜਿਹੜਾ ਐਕਸਪੋ Survey ਜਾਂ ਲੋਕਾਂ ਦੀ ਰਾਏ ਅਸੀਂ ਦਰਸ਼ਕਾਂ ਦੇ ਅੱਗੇ ਰੱਖ ਰਹੇ ਹਾਂ ਤੇ ਬਹੁਤ ਘੱਟ ਚਾਂਸ ਨੇ ਅੱਗੇ ਇਸ ਦੇ ਵਿੱਚ ਬਦਲਾਅ ਆਉਣ ਦੇ, ਪਰ ਥੋੜਾ ਬਹੁਤਾ ਬਦਲਾਅ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਵੀ ਮਿਲ ਸਕਦਾ ਹੈ। ਜੁੜੇ ਰਹੋ nidarpunjabimedia ਦੇ ਨਾਲ, ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।